ਰਾਮਾ ਮੰਡੀ, ਸਬਜ਼ੀ ਮੰਡੀ। ਕੱਦੂ ਅੱਜ ਲੱਗਾ 45 ਰੁਪਏ ਜੀ। ਵਧੀਆ ਸਾਫ਼ ਬੱਲਬ ਕੱਦੂ 45 ਰੁਪਏ ਤੇ ਤੋਰੀ ਲੱਗੀ 65 ਰੁਪਏ। ਅੱਜ ਸ਼ਨੀਵਾਰ ਹੈ, ਤਰੀਕ ਹੈਗੀ 12 ਤੇ ਮਿਰਚ ਲੱਗੀ ਹੈ 25 ਰੁਪਏ। ਤੇ ਭਿੰਡੀ ਲੱਗੀ ਹੈ 45 ਰੁਪਏ। ਆਪਦੀ ਆਪਦੀ ਸਬਜ਼ੀ ਦਾ ਰੇਟ ਦੱਸ ਰਹੇ ਹਾਂ ਅਸੀਂ, ਆਪਦੀ ਲੈ ਕੇ ਆਉਣੇ ਆ। 105 ਰੁਪਏ ਲੱਗੀ ਹੈ ਜਾਮਣ, ਜਿਹੜੀਆਂ ਆਪਾਂ ਦਰਖਤਾਂ 'ਚ ਡਿੱਗੀ ਜਾਂਦੀਆਂ ਥੱਲੇ, ਖਰਾਬ ਹੋ ਜਾਂਦੀਆਂ, 105 ਰੁਪਏ ਕਿਲੋ। ਤੇ ਆਪਣੀ ਸਬਜ਼ੀ ਲੈ ਕੇ ਆਏ ਸੀ ਤਿੰਨੇ ਆਈਟਮਾਂ, ਕੱਦੂ, ਤੋਰੀ, ਭਿੰਡੀ।
ਕੋਈ ਬਸ।
ਤੇ ਬਾਕੀ ਤਾਂ ਸਾਰੀਆਂ ਵੈਰਾਈਟੀਆਂ ਆਉਂਦੀਆਂ ਇੱਥੇ। ਆਪਾਂ ਆਪਦੀ ਜਿਹੜੀ ਸਬਜ਼ੀ ਲੈ ਕੇ ਆਏ ਆ, ਉਹਦਾ ਰੇਟ ਦੱਸ ਰਹੇ ਹਾਂ।
ਚੀਜ਼ ਉਹੀ ਹੈ, ਬੱਚਾ, ਇਹਨੂੰ ਬੱਚਾ ਕਹਿੰਦੇ ਆ ਉਹਦਾ।
ਨਾ ਬਣਾ ਮੂਵੀਆਂ ਤੂੰ ਨਾਲ ਆ ਜਾਂਦੇ।
ਰੇਟ ਹੈ ਨਾ ਜੋ ਵੀਡੀਓ ਸੁਣ ਲੈਂਦੇ ਆ ਬੋਲੀ ਵਾਲਾ ਰੇਟ ਤਾਂ ਆਪਾਂ ਤਾਂ ਚੱਕਣਾ ਹੁੰਦਾ ਕਿਲੋ।